ਖਬਰ ਹੈ ਹੁਸ਼ਿਆਰਪੁਰ ਦੇ ਉੜਮੁੜ ਕਸਬੇ ਦੀ, ਜਿੱਥੇ ਕਿ ਮੰਦਰ ਤੋਂ ਵਾਪਸ ਆ ਰਹੀ ਇੱਕ ਕੌਂਸਲਰ ਕੁਲਜੀਤ ਕੌਰ ਬਿੱਟੂ, ਪਤਨੀ ਰਕੇਸ਼ ਕੁਮਾਰ ਬਿੱਟੂ ਤੇ ਦੋ ਲੁਟੇਰਿਆਂ ਨੇ ਅਚਾਨਕ ਹਮਲਾ ਕਰ ਦਿੱਤਾ ਅਤੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਅਤੇ ਲੁਟੇਰੇ ਕੌਂਸਲਰ ਦੇ ਟੌਪਸ ਝਪਟ ਕੇ ਮੌਕੇ ਤੋਂ ਫਰਾਰ ਹੋ ਗਏ। ਮਹਿਲਾ ਦਾ ਸ਼ੋਰ ਸ਼ਰਾਬਾ ਸੁਣ ਕੇ ਆਲੇ ਦੁਆਲੇ ਲੋਕ ਇਕੱਠੇ ਹੋ ਗਏ ਅਤੇ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਜ਼ਖਮੀ ਹਾਲਤ ਵਿੱਚ ਕੁਲਜੀਤ ਕੌਰ ਨੂੰ ਟਾਂਡਾ ਦੇ ਸਰਕਾਰੀ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਕਿਹਾ ਹੈ ਕਿ ਇਨਸਾਨ ਹੁਣ ਘਰ ਦੇ ਬਾਹਰ ਵੀ ਅਤੇ ਘਰ ਦੇ ਅੰਦਰ ਵੀ ਸੇਫ ਨਹੀਂ ਹੈ।
ਸੀਤਲਾ ਮਾਤਾ ਤੋਂ ਵਾਪਸ ਆ ਰਹੇ ਸੀਗੇ, ਉਹ ਦੋ ਬੰਦੇ ਆਏ, ਮੇਰੇ ਅੱਗੇ ਆ ਕੇ ਖੜਾ ਹੋ ਗਿਆ। ਮੈਨੂੰ ਕਹਿੰਦਾ, "ਆਂਟੀ ਜੀ, ਆਂਟੀ ਜੀ।" ਮੈਂ ਕਿਹਾ, "ਕੀ ਗੱਲ ਆ?" ਮੇਰੇ ਦੋ ਤੇ ਸਿਰ 'ਚ ਉਹਨੇ ਇੱਦਾਂ ਧੱਫਾ ਮਾਰਿਆ, ਫੇਰ ਫੇਰ ਮੁੜ ਫੇਰ ਲੰਮੀ ਪਈ ਦੇ, ਫੇਰ ਪਤਾ ਨਹੀਂ ਕੀ ਕੁਛ ਮਾਰਿਆ ਉਹਨੇ ਮੇਰੇ।
ਤੇ ਕੀ ਲੈ ਕੇ ਤੁਹਾਡੇ ਕੋਲ ਗਏ ਇੱਥੇ?
ਮੇਰਾ ਟੋਪਸ ਲੈ ਗਿਆ ਲਾ ਕੇ। ਇੱਕ ਮੁੰਦੀ ਵੀ ਸੀਗੀ, ਇੱਕ ਮੁੰਦੀ ਵੀ ਸੀਗੀ, ਮੈਨੂੰ ਹੁਣ ਯਾਦ ਆਇਆ।
ਮੁੰਦੀ ਵੀ ਲੈ ਗਏ।
ਰੂਟੀਨ ਦੀ ਤਰ੍ਹਾਂ ਇਹੋ ਮੰਦਰ ਜਾਂਦੇ ਜਿੱਦਾਂ ਤੇ ਵਾਪਸ ਆ ਰਹੇ ਸੀਗੇ। ਵੱਡੀ ਭਾਬੀ ਤਾਂ ਇਹੋ ਮੇਰੀ ਵਾਈਫ ਹੈ, ਤੇ ਦੋ ਜਣੇ ਇਹਨਾਂ ਦਾ ਪਿੱਛਾ ਕਰਦੇ ਗਲੀ ਦੇ ਵਿੱਚ ਹੀ ਆ ਕੇ ਇਹਨਾਂ ਨੂੰ ਘੇਰ ਲਿਆ ਆ। ਘੇਰ ਕੇ ਇਹਦੇ ਸਿਰ ਦੇ ਵਿੱਚ ਕੋਈ ਤਿੱਖੀ ਚੀਜ਼ ਮਾਰੀ ਆ, ਜਿਹਦੇ ਨਾਲ ਇੱਥੇ ਕਾਫੀ ਐਡਾ ਸਾਰਾ ਟੱਕ ਜਿਹੜਾ ਲੱਗਾ, ਇੰਨਾ ਡੂੰਘਾ ਆ ਉਹ, ਤੇ ਇਹ ਡਿੱਗ ਗਈ ਆ। ਇਹਦੀ ਇੱਕ ਮੁੰਦੀ ਲਾਈ ਆ ਤੇ ਇੱਕ ਟੌਪਸ ਲਾਏ ਆ, ਲਾ ਕੇ ਤੇ ਉਹ ਦੌੜ ਗਏ ਆ। ਤੇ ਅਸੀਂ ਤਾਂ ਇਹੋ ਹੀ ਸਾਰਿਆਂ ਨੂੰ ਸਰਕਾਰ ਅੱਗੇ ਵੀ ਫਰਿਆਦ ਕਰਦੇ ਆ ਕਿ ਭਾਈ ਇਦਾਂ ਦੇ ਜਿਹੜੇ ਆ ਚੋਰੀਆਂ ਚੱਕੇ ਜਿਹੜੇ ਚੋਰ ਫਿਰਦੇ ਆ, ਨਸ਼ੇੜੀ ਫਿਰਦੇ ਆ, ਤੇ ਜੇ ਇਹਨਾਂ ਤੇ ਚੰਗੀ ਤਰ੍ਹਾਂ ਨੱਥ ਨਾ ਪਾਈ ਤੇ ਮੈਨੂੰ ਲੱਗਦਾ ਵੀ ਘਰਾਂ 'ਚ ਆ ਕੇ ਵੀ ਲੁੱਟ-ਲੁੱਟ ਕੇ ਜਾਣਗੇ। ਅੱਗੇ ਬਾਜ਼ਾਰ ਦੇ ਵਿੱਚ ਵੀ ਇਦਾਂ ਦਾ ਕੰਮ ਹੋਇਆ ਸੀ, ਉਹ ਲੇਡੀ ਨੂੰ ਘਰ ਦੇ ਵਿੱਚੋਂ ਲੈ ਗਏ ਸੀ ਤਾਂ ਹਾਲੇ ਤੱਕ ਕੋਈ ਪਤਾ ਨਹੀਂ ਲੱਗਾ। ਤੇ ਜੇ ਇਹ ਬੰਦੇ ਇਹ ਨਹੀਂ ਫੜਨਗੇ ਤੇ ਸ- ਅਸੀਂ ਗਾਂਹ ਦੀ ਕਾਰਵਾਈ ਕੀ ਕਰਾਂਗੇ? ਅਸੀਂ ਸਾਰੇ ਕਾਉਂਸਲਰ ਆ, ਮੇਰੀ ਵਾਈਫ ਵੀ ਕਾਉਂਸਲਰ ਆ, ਮੈਂ ਵੀ ਤਿੰਨ ਵਾਰੀ ਕਾਉਂਸਲਰ ਰਹਿ ਚੁੱਕਾ, ਤੇ ਸਾਰੇ ਅਸੀਂ ਇਕੱਠੇ ਹੋ ਕੇ ਤਾਂ ਫਿਰ ਅਸੀਂ ਇਹੋ ਜੋ ਵੀ ਸਾਨੂੰ ਕਰਨਾ ਪਿਆ ਤੇ ਅਸੀਂ ਉਹ ਕਰਾਂਗੇ। ਨਹੀਂ ਤਾਂ ਇਹ ਬੰਦੇ ਜਿਹੜੇ ਆ, ਅਸੀਂ ਕਹਿੰਦੇ ਆ ਵੀ ਕੈਮਰੇ ਲੱਗੇ ਆ, ਕੈਮਰਿਆਂ ਦੇ ਵਿੱਚੋਂ ਅੱਜ ਬੰਦੇ ਇਹ ਸਾਨੂੰ ਹਾਜ਼ਰ ਚਾਹੀਦੇ ਆ। ਜੇ ਇਹਦੀ ਜਾਨ ਚੱਲ ਜਾਂਦੀ ਤੇ ਸਾਡੇ ਪੱਲੇ ਤਾਂ ਕੁਝ ਵੀ ਨਹੀਂ ਸੀਗਾ ਰਹਿ ਗਿਆ ਹੋਇਆ। ਤੇ ਅਸੀਂ ਇਹੋ ਹੀ ਕਹਿੰਦੇ ਆ ਵੀ ਸ਼ਾਮ ਤੱਕ ਪੁਲਿਸ ਅੱਗੇ ਵੀ ਇਹੋ ਹੀ ਫਰਿਆਦ ਕਰਦੇ ਆ ਤੇ ਸਰਕਾਰ ਅੱਗੇ ਵੀ ਆ, ਸ਼ਾਮ ਤੱਕ ਸਾਡੇ ਬੰਦੇ ਫੜ ਹੋਣੇ ਚਾਹੀਦੇ ਆ।